ਭਾਊ, ਸਤਿ ਸ੍ਰੀ ਅਕਾਲ। ਭਾਊ, ਆਹ ਜਿਹੜੀ ਫੋਟੋ ਆ, ਇਹ ਕਿਮਨ ਕਾਰਟਨ ਸਾਊਥ ਅਫਰੀਕਾ ਦਾ ਇੱਕ ਪੱਤਰਕਾਰ ਆ, ਮਸ਼ਹੂਰ ਪੱਤਰਕਾਰ ਆ। ਇਹ ਜਿਹੜੀ ਇਹਨੇ ਫੋਟੋ ਖਿੱਚੀ, 1993 ਚ ਸੁਡਾਨ 'ਚ ਖਿੱਚੀ ਸੀ, ਜਦੋਂ ਕਾਲ ਪਿਆ ਸੀ। ਥੋੜ੍ਹਾ ਜਿਹਾ ਇਸ ਪੱਤਰਕਾਰ ਬਾਰੇ ਦੱਸੀਏ, ਬੜਾ ਦਲੇਰ ਪੱਤਰਕਾਰ ਮੰਨਿਆ ਜਾਂਦਾ ਸੀ ਤੇ ਜੰਗ ਤੇ ਯੁੱਧ ਦੇ ਮੈਦਾਨਾਂ 'ਚ ਜਾ ਕੇ ਫੋਟੋ ਖਿੱਚਦਾ ਸੀ, ਜਿੱਥੇ ਮਾਨਵਤਾ ਦੇ ਨਾਲ ਧੱਕਾ ਹੁੰਦਾ ਸੀ। ਬਹੁਤ ਇਹਦਾ ਨਾਂ ਸੀ ਬੰਦੇ ਦਾ। ਸੋ ਦੋਸਤੋ, ਇਹ ਸੁਡਾਨ ਦੇ ਵਿੱਚ ਜਦੋਂ ਕਾਲ ਪਿਆ, ਉਦੋਂ ਇਹ ਆਪਣਾ ਕੈਮਰਾ ਲੈ ਕੇ ਗਿਆ। 1993 ਦੀ ਗੱਲ ਆ। ਆਹ ਫੋਟੋ ਇਹਨੇ ਖਿੱਚੀ, ਜਿਹੜੀ ਆ ਗਿਲਜ ਵਾ, ਆਹ ਇਸ ਬੱਚੀ ਨੂੰ ਦੇਖ ਰਹੀ ਕਿ ਕਦੋਂ ਇਹ ਬੱਚੀ ਧਰਤੀ ਤੇ ਲਿਟੇ, ਆਪਣੇ ਪ੍ਰਾਣ ਛੱਡੇ ਤੇ ਇਹਨੂੰ ਨੋਚ ਕੇ ਗਿਲਜ ਖਾਵੇ। ਇਹਨੇ ਕਾਹਲੀ ਕਾਹਲੀ ਚ ਆਉਂਦਿਆਂ ਇਹ ਫੋਟੋ ਖਿੱਚ ਲਈ। ਖਿੱਚ ਕੇ ਫੋਟੋ ਜਦੋਂ ਇਹ ਵਾਇਰਲ ਹੋਈ ਨਾ, ਸਾਰੇ ਸੰਸਾਰ 'ਚ ਵਾਇਰਲ ਹੋਈ ਤੇ ਇਹ ਪੱਤਰਕਾਰ ਦੀ ਬਹੁਤ ਮਸ਼ਹੂਰੀ ਹੋਈ। ਜਗ੍ਹਾ ਜਗ੍ਹਾ ਤੇ ਇਹਨੂੰ ਸੱਦਿਆ ਗਿਆ, ਇਹਦੀਆਂ ਇੰਟਰਵਿਊ ਲਈਆਂ ਗਈਆਂ। ਵੇਖੋ, ਜਦੋਂ ਕਾਲ ਦਾ ਚੱਕਰ ਘੁੰਮਦਾ ਤੇ ਕਿੱਦਾਂ ਘੁੰਮਦਾ, ਬੰਦੇ ਦੀ ਮੱਤ ਨਹੀਂ ਕੰਮ ਕਰਦੀ। ਤਾਂਹੀਓ ਕਹਿੰਦੇ ਗੁਰੂ ਸਾਹਿਬ, "ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।" ਵੀਰਿਓ, ਜਦੋਂ ਇਹਨੇ ਫੋਟੋ ਖਿੱਚੀ ਸੀ ਨਾ, ਉਦੋਂ ਇਹਨੇ ਉਸ ਦੇਸ਼ ਨੂੰ ਛੱਡ ਕੇ ਕਿਤੇ ਹੋਰ ਜਾਣਾ ਸੀ ਤੇ ਫਲੈਟ ਦੇ ਵਿੱਚ ਚੜ੍ਹਨਾ ਸੀ। ਇਹ ਦੋਸਤੋ, ਇਸ ਬੱਚੀ ਦੀ ਫੋਟੋ ਖਿੱਚ ਕੇ ਫਲੈਟ ਦੇ ਵਿੱਚ ਚੜ੍ਹ ਕੇ ਆ ਗਿਆ, ਪਰ ਇਹਨੇ ਬੱਚੀ ਦੀ ਕੋਈ ਹੈਲਪ ਨਹੀਂ ਉੱਥੇ ਕੀਤੀ। ਸੋ ਦੋਸਤੋ, ਜਦੋਂ ਇਹਦੀਆਂ ਇੰਟਰਵਿਊ ਹੋ ਰਹੀਆਂ ਸੀ ਤੇ ਇੱਕ ਨਾਗਰਿਕ ਨੇ ਇਹਨੂੰ ਕਿਹਾ, "ਦੋਸਤਾ, ਫੋਟੋ ਤੂੰ ਬਹੁਤ ਸੋਹਣੀ ਖਿੱਚੀ, ਸਰਾਹਨਾ ਬਣਦੀ, ਬੜੀ ਜ਼ਬਰਦਸਤ ਫੋਟੋ ਆ। ਕੀ ਇਸ ਤੋਂ ਬਾਅਦ ਇਸ ਬੱਚੀ ਨਾਲ ਕੀ ਹੋਇਆ?" ਉੱਥੇ ਇਹ ਬੰਦਾ ਗੁੰਮ ਹੋ ਗਿਆ। ਆਂਹਦਾ ਜੀ, ਮੈਂ ਫੋਟੋ ਖਿੱਚੀ ਤੇ ਕਾਹਲ ਦੇ ਨਾਲ ਮੈਨੂੰ ਬਹੁਤ, ਕਹਿੰਦਾ ਕਿ ਮੈਨੂੰ ਬਹੁਤ ਕਾਹਲੀ ਸੀ, ਮੈਂ ਫਲੈਟ ਤੇ ਚੜ੍ਹਨਾ ਸੀ, ਮੈਂ ਅਗਾੜੀ ਨਹੀਂ ਦੇਖਿਆ ਕੀ ਹੋਇਆ। ਉਸ ਬੰਦੇ ਨੇ ਇਹਨੂੰ ਉਲਟਾ ਕਿਹਾ, ਉਸ ਦਿਨ ਉੱਥੇ ਇੱਕ ਗਿਲਜ ਨਹੀਂ ਸੀ ਮਾਸ ਖਾਣ ਵਾਲੀ, ਦੂਜੀ ਗਿਲਜ ਕੈਮਰਾ ਲੈ ਕੇ ਖੜ੍ਹੀ ਸੀ। ਹੁਣ ਦੋਸਤੋ, ਇਹ ਗੱਲ ਕਿੱਥੇ ਲੱਗਦੀ, ਜਾ ਕੇ ਤੁਸੀਂ ਆਪ ਦੇਖ ਲਓ। ਉਹ ਵਿਅਕਤੀ ਇਹਨੂੰ ਆਂਹਦਾ, ਤੇਰਾ ਫਰਜ਼ ਸੀ ਇਸ ਬੱਚੀ ਨੂੰ ਚੁੱਕ ਕੇ ਕਿਸੇ ਡਾਕਟਰ ਕੋਲੋਂ ਦਵਾ ਦਵਾਰੂ ਕਰਾਉਣਾ, ਜੇ ਭੁੱਖੀ ਸੀ ਰੋਟੀ ਪਾਣੀ ਖਵਾਉਣਾ, ਤੂੰ ਫੋਟੋ ਖਿੱਚ ਕੇ ਤੁਰਦਾ ਬਣਿਆ। ਇਹ ਬੰਦਾ ਇੰਨੀ ਗੱਲ ਆਪਦੇ ਦਿਲ ਤੇ ਲਾ ਗਿਆ, ਇੰਨਾ ਇਹਦੇ ਤੇ ਅਸਰ ਹੋਇਆ ਇਸ ਸਵਾਲ ਦਾ ਕਿ ਇਹ ਡਿਪਰੈਸ਼ਨ 'ਚ ਚਲਾ ਗਿਆ ਤੇ ਕੁਝ ਮਹੀਨਿਆਂ ਬਾਅਦ ਇਹਨੇ ਖੁਦਕੁਸ਼ੀ ਕਰ ਲਈ। ਸੋ ਦੋਸਤੋ, ਖਿਆਲ ਰੱਖਿਆ ਕਰੋ, ਮਾੜੀ ਗੱਲ ਨਹੀਂ ਵੀਡੀਓ ਬਣਾਉਣੀਆਂ, ਚੰਗੀਆਂ ਵੀਡੀਓ ਬਣਾਉਣੀਆਂ, ਫੋਟੋ ਲੈਣੀਆਂ, ਪਰ ਸਭ ਤੋਂ ਪਹਿਲਾਂ ਇਨਸਾਨੀਅਤ ਨੂੰ ਅੱਗੇ ਰੱਖਿਆ ਕਰੋ, ਇਨਸਾਨ ਦੀ ਕਦਰ ਕਰਿਆ ਕਰੋ। ਕੈਮਰਾ ਹੱਥੋਂ ਛੁੱਟ ਜੇ, ਫੋਟੋ ਨਾ ਖਿੱਚੀ ਜਾਵੇ, ਪਰ ਇਨਸਾਨ ਦੇ ਬਚਾਅ ਲਈ ਜੋ ਵੀ ਤੁਸੀਂ ਕੁਛ ਕਰ ਸਕਦੇ ਨਾ, ਉਹ ਕਰਿਆ ਕਰੋ। ਜੇਕਰ ਤੁਸੀਂ ਇਕੱਲੀ ਫੋਟੋ ਖਿੱਚ ਕੇ ਵਾਇਰਲ ਕਰਦੇ, ਉਹਦਾ ਕੋਈ ਫਾਇਦਾ ਨਹੀਂ, ਕੋਈ ਮਹੱਤਵ ਨਹੀਂ। ਹਾਂ, ਜੇ ਤੁਸੀਂ ਉਸ ਬੰਦੇ ਦੀ ਹੈਲਪ ਕਰਦੇ ਜੇ, ਫੇਰ ਮਹੱਤਵ ਆ ਕਿ ਤੁਸੀਂ ਵਾਕਿਆ ਹੀ ਇਨਸਾਨੀਅਤ ਲਈ ਇੱਕ ਚੰਗਾ ਕਾਰਜ ਕੀਤਾ ਤੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਹੈਲਪ ਕਰੀ ਜਾਵੇ। ਸੋ ਭਰਾਓ, ਚੰਗੀ ਲੱਗੀ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।